ਅਮਰੀਕਾ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਨਸਲਵਾਦ ਟਿੱਪਣੀਆਂ ਬਹੁਤ ਜ਼ਿਆਦਾ ਵੱਧ ਗਈਆਂ ਔਰ ਇੰਡੀਅਨ ਦੇ ਖਿਲਾਫ ਇਹ ਨਸਲੀ ਹਮਲੇ ਕਿਉਂ ਹੋ ਰਹੇ ਆ? ਕੌਣ ਹੈ ਇਹਦੇ ਪਿੱਛੇ? ਕਿਹਦੀ ਗਲਤੀ ਆ? ਕਿਉਂ ਹੋ ਰਿਹਾ ਹੈ ਸਾਰਾ ਕੁਝ? ਕਿਉਂਕਿ ਜਦੋਂ ਦੀ ਟਰੰਪ ਸਰਕਾਰ ਆਈ ਆ ਕਿ ਇਹ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਟਿੱਪਣੀਆਂ ਦੀ ਜਿਹੜੀ ਗਿਣਤੀ ਸੀਗੀ ਛਿਆਲੀ ਹਜ਼ਾਰ ਦੇ ਆਸ-ਪਾਸ ਸੀਗੀ, ਪਰ ਜਦੋਂ ਦੀ ਟਰੰਪ ਸਰਕਾਰ ਆਈ ਆ, ਦੋ ਹਜ਼ਾਰ ਪੱਚੀ ਦੇ ਜਨਵਰੀ ਦੇ ਵਿੱਚ ਇੱਕ ਅੰਕੜਾ ਆਇਆ ਜਿਹਦੇ ਵਿੱਚ ਇਹ ਗਿਣਤੀ ਡਬਲ ਹੋ ਗਈ ਆ ਤੇ ਛਿਆਸੀ ਹਜ਼ਾਰ ਟਿੱਪਣੀਆਂ ਆਈਆਂ, ਜਿਹਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਵੀ ਪਲੇਟਫਾਰਮ ਦੇ ਉੱਪਰ ਤੁਸੀਂ ਇੰਡੀਅਨ ਦੇ ਖਿਲਾਫ ਇਹ ਟਿੱਪਣੀਆਂ, ਕਮੈਂਟ ਇੱਥੋਂ ਦੇ ਗੋਰੇ ਲੋਕਾਂ ਨੇ ਕੀਤੇ ਆ। ਕਿਉਂ ਇਹ ਲੋਕ ਨਫ਼ਰਤ ਕਰਨ ਲੱਗ ਗਏ ਆਪਣੇ ਲੋਕਾਂ ਨੂੰ, ਜਦ ਕਿ ਆਪਾਂ ਲੋਕ ਇਮਾਨਦਾਰ ਸੀਗੇ, ਆਪਾਂ ਲੋਕ ਹਾਰਡ ਵਰਕਰ ਸੀਗੇ ਔਰ ਆਪਾਂ ਹਰ ਇੱਕ ਦਾ ਭਲਾ ਮੰਗਣ ਵਾਲੇ ਸੀਗੇ, ਫਿਰ ਵੀ ਹੁਣ ਆਪਾਂ ਕਿਉਂ ਇਹ ਨਫ਼ਰਤ ਦਾ ਸ਼ਿਕਾਰ ਹੋ ਰਹੇ ਆ? ਕਿਉਂਕਿ ਇਹਦੇ ਵਿੱਚ ਥੋੜ੍ਹੀ ਜਿਹੀ ਆਪਣੀ ਸਕਸੈਸ ਵੀ ਆ ਔਰ ਥੋੜ੍ਹੀ ਜਿਹੀ ਆਪਣੀਆਂ ਗਲਤੀਆਂ ਵੀ ਆ। ਸਕਸੈਸ ਇਹ ਆ, ਤੁਸੀਂ ਦੇਖ ਲਓ ਕਿ ਟਰੰਪ ਜਦੋਂ ਦਾ ਆਇਆ, ਟਰੰਪ ਦਾ ਜਿਹੜਾ ਮੁੱਖ ਸਲਾਹਕਾਰ ਸੀਗਾ, ਤੁਹਾਨੂੰ ਪਤਾ ਉਹ ਆਪਣਾ ਇੰਡੀਅਨ ਸੀਗਾ। ਸੋ ਇਹਦੇ ਕਰਕੇ ਵੀ ਥੋੜ੍ਹੀ ਜਿਹੀ ਇਹਨੂੰ ਹੋਣ ਲੱਗੀ ਆ ਜਲਣ। ਔਰ ਉੱਪਰ ਕਿੰਨੇ ਆਪਣੇ ਅਹੁਦੇ ਆ, ਤਕੜੇ ਤਕੜੇ ਅਹੁਦਿਆਂ ਦੇ ਉੱਪਰ ਕਿੰਨੇ ਆਪਣੇ ਐਮਪੀ, ਮਿਨਿਸਟਰ ਜਿਹੜੇ ਜਿੱਤੇ ਆ ਹੁਣ ਇਲੈਕਸ਼ਨ ਦੇ ਵਿੱਚ ਵੀ, ਉਹ ਆਪਣੇ ਇੰਡੀਅਨ ਆ। ਇਸ ਤੋਂ ਵੀ ਇਹ ਥੋੜ੍ਹੇ ਥੋੜ੍ਹੇ ਨਫ਼ਰਤ ਕਰਨ ਲੱਗ ਗਏ ਆ। ਔਰ ਆਪਣੇ ਲੋਕ ਕਿੰਨੇ ਜ਼ਿਆਦਾ ਮਿਹਨਤੀ ਆ ਔਰ ਥੋੜ੍ਹੇ ਟਾਈਮ ਦੇ ਵਿੱਚ ਸਕਸੈਸ ਹੋ ਜਾਂਦੇ ਆ। ਇਹ ਇਹ ਨਹੀਂ ਦੇਖਦੇ ਹੈਗੇ ਕਿ ਇਹ ਸੋਲਾਂ ਘੰਟੇ ਦੀਆਂ ਸ਼ਿਫਟਾਂ ਲਾਉਂਦੇ ਆ, ਇਹ ਸਿਰਫ ਸਿਰਫ ਦੇਖਦੇ ਆ ਕਿ ਇਹ ਦੋ ਸਾਲਾਂ ਦੇ ਵਿੱਚ ਐਡਾ ਵੱਡਾ ਘਰ ਲੈ ਲਿਆ, ਗੱਡੀ ਲੈ ਲਈ, ਕਿੱਥੋਂ ਪੈਸਾ ਆਇਆ ਇਹਦੇ ਕੋਲ। ਸੋ ਕਿਤੇ ਨਾ ਕਿਤੇ ਇਹ ਵੀ ਇਹ ਕਾਰਨ ਆ। ਔਰ ਇਹ ਜਿਹੜੇ ਲੋਕ ਆ, ਇਹ ਤੁਹਾਨੂੰ ਪਤਾ ਹੀ ਆ, ਇਹਦੇ ਨੂੰ ਕੰਮ ਤੋਂ ਮੌਤ ਪੈ ਜਾਂਦੀ, ਅੱਠ ਘੰਟੇ ਤੋਂ ਵੱਧ ਕਦੇ ਕੰਮ ਨਹੀਂ ਕਰਨਾ। ਉਹ ਵੀ ਇਹ ਇਦਾਂ ਦਾ ਕੰਮ ਲੱਭਦੇ ਆ ਜਿਹੜਾ ਆਰਾਮਦਾਇਕ ਹੋਵੇ। ਸੋ ਕੰਮ ਵੀ ਇਹਨਾਂ ਨੂੰ ਆਰਾਮਦਾਇਕ ਚਾਹੀਦਾ, ਲਾਈਫ ਵੀ ਇਹਨਾਂ ਨੂੰ ਆਰਾਮਦਾਇਕ ਚਾਹੀਦੀ ਹੈ। ਸੋ ਇਹ ਚੀਜ਼ ਨਹੀਂ ਹੋਏਗੀ ਅਗਰ ਤੁਸੀਂ ਹਾਰਡ ਵਰਕ ਕਰੋਗੇ, ਤੁਸੀਂ ਕੰਮ ਦੇ ਵਿੱਚ ਆਪਣਾ ਹੋਨੈਸਟ ਹੋਵੋਗੇ, ਫਿਰ ਹੀ ਤੁਹਾਨੂੰ ਸਕਸੈਸ ਮਿਲੇਗੀ। ਔਰ ਇਹ ਚੀਜ਼ਾਂ ਤੋਂ ਇਹ ਜਲਣ ਕਰਦੇ ਪਏ ਆ ਆਪਣੇ ਲੋਕਾਂ ਤੋਂ। ਆਪਣੇ ਲੋਕ ਤੁਹਾਨੂੰ ਪਤਾ ਸਿਰ ਦੇ ਉੱਪਰ ਕਫਨ ਬੰਨ੍ਹ ਕੇ ਤਾਂ ਪਹਿਲਾਂ ਐਂਟਰ ਹੁੰਦੇ ਆ ਅਮਰੀਕਾ ਦੇ ਵਿੱਚ, ਫਿਰ ਹੱਡ ਤੋੜ ਕੇ ਮਿਹਨਤਾਂ ਕਰਦੇ ਆ ਔਰ ਪਿੱਛੇ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਕਿ ਮੇਰਾ ਘਰ ਵੀ ਆ, ਮੇਰਾ ਪਰਿਵਾਰ ਵੀ ਆ। ਸੋ ਇੰਨੀ ਕੁ ਮਿਹਨਤ ਕਰਕੇ ਉਹ ਇੰਨੀ ਅੱਗੇ ਨਿਕਲ ਜਾਂਦੇ ਆ ਕਿ ਜਿਹੜੇ ਇੱਥੋਂ ਦੇ ਲੋਕ ਆ ਉਹ ਸਿਰਫ ਔਰ ਸਿਰਫ ਸੜਦੇ ਰਹਿੰਦੇ ਆ, ਫਿਰ ਉਹ ਕੁਝ ਨਹੀਂ ਕਰਦੇ, ਫਿਰ ਉਹ ਨਸਲਵਾਦ ਦੀਆਂ ਟਿੱਪਣੀਆਂ ਕਰਦੇ ਆ, ਇੱਦਾਂ ਹੋ ਗਿਆ ਜੀ, ਇਹਨਾਂ ਦੀ ਵਜ੍ਹਾ ਤੋਂ ਇਹ ਹੋ ਗਿਆ, ਉਹ ਹੋ ਗਿਆ। ਤੁਹਾਨੂੰ ਪਤਾ ਹੀ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਕਿੰਨੇ ਆ ਇੱਦਾਂ ਦੇ ਮਰਡਰ ਹੋਏ ਆ ਜਿਹੜੇ ਆਪਣੇ ਇੰਡੀਅਨ ਸੀ। ਇੱਕ ਬੰਦੇ ਦਾ ਆਪਣੇ ਦਾ ਤੁਹਾਨੂੰ ਪਤਾ ਹੈ ਕਿ ਨਾਲ ਦੇ ਕੰਮ ਕਰਨ ਵਾਲੇ ਨੇ ਸਿਰ ਹੀ ਕਲਮ ਕਰਤਾ ਸੀਗਾ, ਕਿੰਨੀ ਬੇਰਹਿਮੀ ਦਰਿੰਦਗੀ ਦਿਖਾਈ ਸੀ ਉਸ ਬੰਦੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਫੁੱਟਬਾਲ ਖੇਲੀ ਸੀ, ਉਸ ਸਿਰ ਦੇ ਨਾਲ ਉਹਦਾ ਸਿਰ ਵੱਢ ਕੇ, ਕਿੰਨਾ ਕੁ ਜ਼ਾਲਮ ਤੇ ਦਰਿੰਦਾ ਹੋਣਾ ਉਹ ਬੰਦਾ, ਕਿੰਨੀ ਕਰੂਰਤਾ ਭਰੀ ਹੋਣੀ ਆ ਉਹਦੇ ਵਿੱਚ ਆਪਣੇ ਇੰਡੀਅਨ ਦੇ ਖਿਲਾਫ। ਕਿੰਨੇ ਬੰਦਿਆਂ ਨੂੰ ਆਪਣਿਆਂ ਨੂੰ ਗੋਲੀਆਂ ਮਾਰ-ਮਾਰ ਕੇ ਹੱਤਿਆ ਕਰਦੀ ਆ, ਕਿੰਨੀਆਂ ਆਪਣੀਆਂ ਸੁਪਰ ਮਾਰਕੀਟਾਂ ਦੇ ਬੰਦੇ ਲੱਗੇ ਹੁੰਦੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰਤਾ, ਕਿੰਨਿਆਂ ਨੂੰ ਗੱਡੀਆਂ ਦੇ ਵਿੱਚ ਗੋਲੀਆਂ ਮਾਰ ਕੇ ਮਾਰਤਾ। ਸੋ ਇੱਦਾਂ ਦੀਆਂ ਹਰਕਤਾਂ ਹੁੰਦੀਆਂ ਹੀ ਰਹੀਆਂ, ਇੱਦਾਂ ਦੀਆਂ ਦੁਰਘਟਨਾ ਹੁੰਦੀਆਂ ਹੀ ਰਹੀਆਂ। ਕਿਉਂ ਹੋ ਰਹੀਆਂ? ਕਿਉਂਕਿ ਇਹ ਲੋਕ ਕਿਤੇ ਨਾ ਕਿਤੇ ਹੁਣ ਨਫ਼ਰਤ ਕਰਨ ਲੱਗ ਗਏ ਆ। ਇਹ ਅੰਕੜੇ ਸ਼ੋਅ ਹੋਏ ਆ, ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਕ ਸੰਸਥਾ ਦੇਖ ਲਓ, ਇਹਨਾਂ ਨੇ ਅੰਕੜੇ ਸ਼ੋਅ ਕੀਤੇ ਆ ਕਿ ਕੁਛ ਟਾਈਮ ਤੋਂ ਇਹ ਚੀਜ਼ਾਂ ਵੱਧ ਰਹੀਆਂ। ਕਿਉਂ ਵੱਧ ਰਹੀਆਂ? ਇਹਦਾ ਕਾਰਨ ਇਹ ਦੱਸਿਆ ਇੱਕ ਮੈਂ ਜਿਹੜਾ ਕਿ ਆਪਣੀ ਸਕਸੈਸ ਆ। ਦੂਜਾ ਕਾਰਨ ਇਹ ਆ ਕਿ ਕੁਛ ਲੋਕ ਆਪਣੇ ਇੱਦਾਂ ਦੇ ਘਟੀਆ ਵੀ ਹੈਗੇ ਆ ਜਿਹੜੇ ਇਹ ਚੀਜ਼ਾਂ ਲਈ ਮਜਬੂਰ ਕਰ ਦਿੰਦੇ ਆ ਕਿ ਇਹ ਲੋਕ ਅਗਰ ਸੌ ਸਹੀ ਆ, ਇੱਕ ਗਲਤੀ ਕਰੇ ਤਾਂ ਉਹ ਸਾਰਿਆਂ ਨੂੰ ਨਫ਼ਰਤ ਕਰਨ ਤੇ ਮਜਬੂਰ ਕਰ ਦਿੰਦੇ ਆ। ਕਿਉਂਕਿ ਇਹਨਾਂ ਦੀਆਂ ਹਰਕਤਾਂ ਤੁਹਾਨੂੰ ਪਤਾ, ਤੁਸੀਂ ਜੋ ਮਰਜ਼ੀ ਦੇਖ ਲਓ, ਕਿੱਥੋਂ ਟੱਪ ਕੇ ਆ ਗਏ ਆ ਇਹ, ਆਪਣੀ ਜਾਨਾਂ ਤੇ ਖੇਲ ਕੇ ਆ ਗਏ ਆ, ਸਭ ਕੁਝ ਕਰ ਲਿਆ, ਪਰ ਇਹ ਜਿਹੜੀਆਂ ਹਰਕਤਾਂ ਨੇ ਇਹਨਾਂ ਨੇ ਉਹ ਚੀਪ ਹਰਕਤਾਂ ਨਹੀਂ ਛੱਡੀਆਂ। ਉਹਦੇ ਕਰਕੇ ਕਿਤੇ ਨਾ ਕਿਤੇ ਹਰ ਕੋਈ ਇਹਨਾਂ ਦੀਆਂ ਗਲਤੀਆਂ ਦੀ ਸਜ਼ਾ ਭੁਗਤਣ ਲਈ ਹੁਣ ਅੱਗੇ ਤੋਂ ਅੱਗੇ ਤਿਆਰ ਹੋ ਰਿਹਾ। ਜਦੋਂ ਇੱਦਾਂ ਦੀਆਂ ਇਹ ਗਲਤੀਆਂ ਕਰਦੇ ਆ, ਫਿਰ ਸਰਕਾਰਾਂ ਨੂੰ ਮੌਕਾ ਮਿਲਦਾ, ਇੱਥੋਂ ਦੇ ਲੋਕਾਂ ਲੋਕਾਂ ਨੂੰ ਮੌਕਾ ਮਿਲਦਾ ਕਿ ਆਪਾਂ ਨੂੰ ਭੰਡਣ। ਔਰ ਇੱਕ ਬੰਦੇ ਨੇ ਗਲਤੀ ਕੀਤੀ ਹੁੰਦੀ ਆ, ਉਹ ਹਜ਼ਾਰ ਦੇ ਸਾਹਮਣੇ ਸ਼ੋਅ ਕਰਦੇ ਆ ਕਿ ਇਹਦੀ ਵਜ੍ਹਾ ਤੋਂ ਆਹ ਦੇਖ ਲਓ ਕੀ ਕਰ ਰਹੇ ਆ ਇਹ ਲੋਕ। ਸੋ ਇਹ ਚੀਜ਼ਾਂ ਤੇ ਤੁਹਾਨੂੰ ਗੁਰੇਜ਼ ਕਰਨਾ ਪੈਣਾ ਕਿ ਤੁਹਾਨੂੰ ਪਤਾ ਹੁਣ ਹਰ ਇੱਕ ਪਾਸੇ ਤਾਂ ਇੰਨੀ ਕੁ ਜ਼ਿਆਦਾ ਸਖਤਾਈ ਹੋਈ ਹੋਈ ਆ। ਟਰੰਪ ਸਾਹਿਬ ਦਾ ਤੁਹਾਨੂੰ ਪਤਾ ਹੀ ਆ ਗੁੱਸਾ ਕਿਸ ਕਦਰ ਤੱਕ ਵਧਿਆ ਹੋਇਆ ਇਮੀਗ੍ਰਾਂਟ ਦੇ ਉੱਤੇ, ਉਹਨੇ ਕਿਸ ਤਰ੍ਹਾਂ ਆਈਸ ਨੂੰ ਆਰਡਰ ਕੀਤੇ ਹੋਏ ਆ ਔਰ ਵੱਧ ਤੋਂ ਵੱਧ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਕਿ ਮੈਨੂੰ ਇੰਨੇ ਤੋਂ ਇੰਨੇ ਬੰਦੇ ਗ੍ਰਿਫਤਾਰ ਚਾਹੀਦੇ ਚਾਹੀਏ, ਜੋ ਮਰਜ਼ੀ ਹੋ ਜਾਵੇ। ਲਈ ਉਹ ਹੁਣ ਆਈਸ ਦੇ ਹੱਥ ਬਾਗਦੌੜ ਆ ਜਿਹੜੀ ਉਹ ਉੱਪਰ ਆ, ਉੱਪਰੋਂ ਜਦੋਂ ਤੁਣਕਾ ਵੱਜਦਾ ਫਿਰ ਆਈਸ ਵਾਲੇ ਨਹੀਂ ਦੇਖਦੇ ਅਸੀਂ ਕਿਹੜੇ ਬੰਦੇ ਨੂੰ ਕਿੱਦਾਂ ਅਰੈਸਟ ਕਰਨਾ। ਸੋ ਉੱਥੋਂ ਦਾ ਹੁਣ ਇਹ ਹਾਲਾਤ ਬਣ ਗਿਆ ਕਿ ਲੋਕਾਂ ਦੇ ਘਰੋਂ ਅਸੀਂ ਕੰਮ ਤੇ ਜਾ ਰਹੇ ਹਾਂ, ਵਾਪਸ ਪਤਾ ਨਹੀਂ ਆਉਣਾ ਜਾਂ ਨਹੀਂ ਆਉਣਾ। ਪਰ ਫਿਰ ਵੀ ਉੱਥੇ ਇੱਦਾਂ ਦੇ ਲੋਕ ਹੈਗੇ ਆ ਜਿਹੜੇ ਆਪਣੀਆਂ ਗਲਤੀਆਂ ਤੋਂ ਬਾਜ਼ ਨਹੀਂ ਆਉਂਦੇ। ਸੋ ਪਲੀਜ਼ ਪਲੀਜ਼ ਸੁਧਰ ਜਾਓ ਤੁਸੀਂ, ਨਾ ਕਿਸੇ ਹੋਰ ਦਾ ਘਰ ਵਿਗਾੜੋ, ਨਾ ਕਿਸੇ ਹੋਰ ਦੀ ਲਾਈਫ ਖਰਾਬ ਕਰੋ। ਇਹ ਨਾ ਹੋਵੇ ਕਿ ਤੁਹਾਡੀ ਇੱਕ ਗਲਤੀ ਪੂਰੀ ਲਾਈਫ ਤੁਹਾਨੂੰ ਬਦਲ ਦੇਵੇ। ਹਰ ਇੱਕ ਦਿਨ ਤੁਹਾਡੀ ਪਤਾ ਹੁਣ ਸੋਸ਼ਲ ਮੀਡੀਆ ਦੇ ਉੱਪਰ ਇੱਦਾਂ ਦੀ ਵੀਡੀਓਜ਼ ਬਾਹਰ ਆਉਣ ਲੱਗ ਗਈਆਂ ਜਿਹੜੀਆਂ ਕਿ ਬਾਡੀ ਕੈਮ ਕੈਮਰੇ 'ਚੋਂ ਬਣਾਈਆਂ ਹੁੰਦੀਆਂ ਪੁਲਿਸ ਆਫੀਸਰ ਨੇ, ਤੁਸੀਂ ਕਿਤੇ ਚੋਰੀ ਕਰਦੇ ਆ, ਉਹ ਬਾਹਰ ਆਉਣ ਲੱਗ ਗਈਆਂ। ਟਰੱਕ ਦੀਆਂ ਤੁਹਾਡੀਆਂ ਵੀਡੀਓਜ਼ ਬਾਹਰ ਆਉਣ ਲੱਗ ਗਈਆਂ, ਕਿੱਦਾਂ ਤੁਸੀਂ ਟਰੱਕ ਦੇ ਉੱਪਰ ਚੱਪਲਾਂ ਪਾ ਕੇ ਕੰਮ ਕਰ ਰਹੇ ਆ, ਤੁਹਾਡੀ ਪੂਰੀ ਯੂਨੀਫਾਰਮ ਨਹੀਂ ਹੁੰਦੀ, ਤੁਸੀਂ ਲਾਅ ਨੂੰ ਪੂਰਾ ਫੋਲੋ ਨਹੀਂ ਕਰਦੇ, ਤੁਸੀਂ ਟਰੱਕ ਪਾਰਕਿੰਗ ਸਹੀ ਨਹੀਂ ਕਰਦੇ, ਜਾਂ ਤੁਸੀਂ ਕੋਈ ਵੀ ਅਣਗਹਿਲੀ ਕਰਦੇ ਆ, ਯੂ ਟਰਨ ਮਾਰਦੇ ਆ, ਇੱਦਾਂ ਦੀਆਂ ਗਲਤੀਆਂ ਬਹੁਤ ਜ਼ਿਆਦਾ ਹੋਣ ਲੱਗ ਗਈਆਂ। ਸੋ ਤੁਸੀਂ ਇਹ ਚੀਜ਼ਾਂ ਨੂੰ ਸੁਧਾਰੋ ਆਪਣੇ ਆਪ ਨੂੰ, ਕਿਉਂਕਿ ਇੱਕ ਭਰਾ ਨੇ ਵੀਡੀਓ ਵੀ ਸੈਂਡ ਕੀਤੀ ਸੀ ਮੈਨੂੰ, ਮੈਂ ਦੇਖੀ ਸੀ। ਉਹ ਭਰਾ ਕਹਿੰਦਾ ਅਸੀਂ ਮਾਲ ਚੱਕਦੇ ਸੀ, ਅਸੀਂ ਲੋਡ ਚੱਕਦੇ ਸੀਗੇ, ਅਸੀਂ ਇਕੱਠੇ ਜਾਂਦੇ ਹੁੰਦੇ ਸੀਗੇ, ਸੋ ਸਾਨੂੰ ਪਤਾ ਸੀ ਪਾਰਕਿੰਗ ਕਿੱਥੇ ਲਾਉਣੀ ਗੱਡੀ, ਕਿੱਥੇ ਨਹੀਂ ਲਾਉਣੀ। ਸੋ ਉੱਥੇ ਨੰਬਰ ਵਾਈਜ਼ ਚੱਲਦਾ ਸੀ, ਜਿਹੜੇ ਮੂਹਰੇ ਟਰੱਕ ਖੜਾ ਪਹਿਲਾਂ ਉਹਦੀ ਵਾਰੀ, ਫਿਰ ਉਹਦੇ ਬਾਅਦ ਟਰੱਕ ਪਾਰਕ ਕਰਨਾ, ਫਿਰ ਉਹਦੇ ਬਾਅਦ ਪਾਰਕ ਕਰਨਾ। ਸੋ ਜਦੋਂ ਮੈਂ ਗਿਆ, ਮੈਂ ਉੱਥੇ ਹੀ ਦਸ ਸਾਲਾਂ ਤੋਂ ਕੰਮ ਕਰ ਰਿਹਾ, ਉੱਥੇ ਹੀ ਗੱਡੀ ਪਾਰਕ ਕਰਦਾ ਆਪਣੀ। ਜਦੋਂ ਮੈਂ ਗਿਆ, ਮੈਂ ਦੇਖਿਆ ਕਿ ਗੱਡੀ ਲੋਡ ਤੇ ਮੂਹਰੇ ਹੈ ਹੀ ਨਹੀਂ, ਕੋਈ ਵੀ ਲੱਗੀ ਨਹੀਂ। ਸੋ ਮੈਂ ਆਪਣੀ ਗੱਡੀ ਲਾਤੀ ਉੱਥੇ।
ਪਰ ਜਦੋਂ ਲੋਡ ਕਰਨ ਲਈ ਆਇਆ ਤਾਂ ਉਹ ਬੰਦਾ ਕਹਿੰਦਾ ਵੀ ਪਹਿਲਾਂ ਮੈਂ ਆਇਆ, ਉਹ ਗੋਰਾ ਸੀਗਾ, ਉਹ ਕਹਿੰਦਾ ਪਹਿਲਾਂ ਮੈਂ ਆਇਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਜੇ ਤੂੰ ਆਇਆ ਸੀ, ਤੇਰੀ ਗੱਡੀ ਹੈ ਹੀ ਨਹੀਂ ਸੀ ਇੱਥੇ, ਮੈਨੂੰ ਕੀ ਪਤਾ ਕੌਣ ਆਇਆ ਕੌਣ ਨਹੀਂ ਆਇਆ, ਤੇਰੀ ਗੱਡੀ ਇੱਥੇ ਹੈ ਨਹੀਂ। ਉਹ ਕਹਿੰਦਾ ਮੈਂ ਗੱਡੀ ਬਾਹਰ ਲਾਈ ਆ। ਮੈਂ ਕਹਿੰਦਾ ਲੇਟ ਹੋ ਗਿਆ ਸੀ ਥੋੜ੍ਹਾ ਜਿਹਾ, ਮੈਂ ਕਹਿੰਦਾ ਯੂ ਟਰਨ ਨਹੀਂ ਮਾਰਿਆ ਹੈਗਾ, ਰੋਂਗ ਯੂ ਟਰਨ ਨਹੀਂ ਮਾਰਿਆ, ਜੇ ਮੈਂ ਰੋਂਗ ਯੂ ਟਰਨ ਮਾਰ ਲੈਂਦਾ ਮੈਂ ਸ਼ਾਇਦ ਜਲਦੀ ਆ ਜਾਂਦਾ, ਸੋ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਮੈਂ ਉਹ ਗੱਡੀ ਬਾਹਰ ਹੀ ਲਾਤੀ ਸੀ। ਉਹਨੇ ਇੱਦਾਂ ਟਰੋਲ ਕੀਤਾ ਉਹਨੂੰ, ਮਤਲਬ ਕਿ ਤੁਸੀਂ ਸਮਝ ਸਕਦੇ ਹੋ ਉਹਨੇ ਕਿੱਥੇ ਗੱਲ ਮਾਰੀ, ਉਹਨੇ ਹਰਜਿੰਦਰ ਵਾਲੇ ਕੇਸ ਤੇ ਗੱਲ ਮਾਰੀ ਉਸ ਬੰਦੇ ਨੂੰ। ਜਦ ਕਿ ਉੱਥੇ ਕਹਿੰਦਾ ਤਿੰਨ ਚਾਰ ਬੰਦੇ ਹੋਰ ਵੀ ਸੀਗੇ ਸਲਾਰੂ ਜਿਹੇ। ਕਹਿੰਦਾ ਮੈਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ ਟਰੱਕ ਚਲਾਉਂਦੇ ਨੂੰ ਉਸ ਉੱਥੇ, ਔਰ ਮੈਂ ਕਦੇ ਵੀ ਇੱਦਾਂ ਦੀ ਕੋਈ ਹਰਕਤ ਨਹੀਂ ਕੀਤੀ ਜਾਂ ਅਣਗਹਿਲੀ ਨਹੀਂ ਕੀਤੀ ਜਿਹਦੇ ਨਾਲ ਸਾਡੀ ਟਰੱਕ ਇੰਡਸਟਰੀ ਨੂੰ ਕੋਈ ਨੁਕਸਾਨ ਹੋਵੇ। ਪਰ ਜਦ ਕਹਿੰਦਾ ਉਹਨੇ ਗੱਲ ਮਾਰ ਕੇ ਉਹ ਹੱਸਣ ਜਿਹੇ ਲੱਗ ਗਿਆ। ਕਹਿੰਦਾ ਜਿਹੜੇ ਨਾਲ ਤਿੰਨ ਚਾਰ ਖੜੇ ਸੀਗੇ ਛਲਾਰੂ ਜਿਹੇ, ਕਹਿੰਦਾ ਬਾਈ ਤੇਈ ਸਾਲ ਦੇ ਸੀ ਆਪਣੇ ਇੰਡੀਅਨ, ਕਹਿੰਦਾ ਉਹ ਵੀ ਹੱਸਣ ਲੱਗ ਗਏ, ਸਿਰਾਂ ਦੇ ਉੱਪਰ ਪਟਕੇ ਕਹਿੰਦਾ ਉਹਨਾਂ ਦੇ ਪੱਗਾਂ ਸੀਗੀਆਂ, ਕਹਿੰਦਾ ਉਹ ਵੀ ਹੱਸਣ ਲੱਗ ਗਏ। ਕਹਿੰਦਾ ਮੈਨੂੰ ਪੈ ਗਿਆ ਕਿ ਕੀ ਮਤਲਬ ਤੇਰਾ ਯੂ ਟਰਨ ਨਹੀਂ ਮਾਰਿਆ। ਕਹਿੰਦਾ ਇੱਥੇ ਗੱਲ ਹੋ ਰਹੀ ਆ ਕਿ ਲੋਡ ਚੱਕਣਾ, ਨੰਬਰ ਵਾਈਜ਼ ਚੱਕਣਾ, ਤੇਰਾ ਇੱਥੇ ਟਰੱਕ ਖੜਾ ਸੀ, ਨਹੀਂ ਪਤਾ ਮੈਂ ਲਾਤਾ। ਕਹਿੰਦਾ ਉਹ ਬੰਦਾ ਪਹਿਲੀ ਵਾਰ ਆਇਆ ਸੀ, ਉਹਨੂੰ ਪਤਾ ਨਹੀਂ ਸੀ ਵੀ ਉੱਥੇ ਲਾਉਣਾ ਇੱਥੇ ਲਾਉਣਾ ਟਰੱਕ। ਸੋ ਕਹਿੰਦਾ ਉਹਨੇ ਮਾਰਿਆ, ਕਹਿੰਦਾ ਮੈਂ ਉਹਨੂੰ ਪੈ ਗਿਆ ਟੁੱਟ ਕੇ, ਤੂੰ ਆਹ ਕਿਹੜੀ ਗੱਲ ਕੀਤੀ ਆ। ਕਹਿੰਦਾ ਜਿਹੜੇ ਉਹ ਬੰਦੇ ਖੜੇ ਸੀ ਆਪਣੇ ਪੰਜਾਬੀ, ਕਹਿੰਦਾ ਹੱਸਦੇ ਸੀ। ਕਹਿੰਦਾ ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਪੈ ਗਿਆ ਵੀ ਤੁਹਾਡਾ ਕੀ ਮਤਲਬ ਸੀ ਹੱਸਣ ਦਾ। ਜਦ ਉਹ ਬੰਦੇ ਨੇ ਇੰਨੀ ਗੱਲ ਕਹੀ, ਕਹਿੰਦਾ ਆਪਾਂ ਪੰਜ ਬੰਦੇ ਸੀ, ਉਹ ਇਕੱਲਾ ਸੀ, ਕਹਿੰਦਾ ਆਪਾਂ ਨੂੰ ਪੰਜਾਂ ਨੂੰ ਉਹਨੂੰ ਟੁੱਟ ਕੇ ਪੈਣਾ ਜਾਣਾ ਚਾਹੀਦਾ ਸੀ, ਆਪਾਂ ਨੂੰ ਦੱਸਣਾ ਚਾਹੀਦਾ ਕਿ ਤੁਹਾਡੇ ਬੰਦਿਆਂ ਨੇ ਐਕਸੀਡੈਂਟ ਕੀਤੇ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਬੰਦੇ ਨੇ ਅੱਠ ਬੰਦੇ ਮਾਰਤੇ ਸੀ। ਕਹਿੰਦਾ ਉਦੋਂ ਵੀ ਦੱਸਣਾ ਚਾਹੀਦਾ ਸੀ ਆਪਾਂ ਨੂੰ ਕਿ ਉਹ ਬੰਦਾ ਸੁੱਤੇ ਸੁ ਉਹ ਸੌਂ ਗਿਆ ਸੀ ਟਰੱਕ ਚਲਾਉਂਦਾ ਚਲਾਉਂਦਾ ਸੀ, ਤੁਹਾਡੇ ਵਾਂਗੂ ਸੌਂਦੇ ਨਹੀਂ ਹੈਗੇ, ਅੱਠ ਬੰਦਿਆਂ ਨੂੰ ਨਹੀਂ ਮਾਰਦੇ। ਸੋ ਇੱਦਾਂ ਕਹਿੰਦਾ ਉਹਨਾਂ ਨੂੰ ਦੱਸਣਾ ਪੈਂਦਾ। ਕਹਿੰਦਾ ਆਪਣੇ ਲੋਕ ਕਹਿੰਦਾ ਹੱਸਣ ਲੱਗ ਜਾਂਦੇ, ਪਤਾ ਹੀ ਨਹੀਂ, ਡਰਦੇ ਆ ਜਾਂ ਇੰਗਲਿਸ਼ ਨਹੀਂ ਆਉਂਦੀ, ਕੀ ਹੈ ਕੀ ਨਹੀਂ ਉਹ। ਸੋ ਇਹ ਚੀਜ਼ਾਂ ਇਹ ਬਹੁਤ ਜ਼ਿਆਦਾ ਗੰਭੀਰ ਹੋ ਰਹੀਆਂ। ਸੋ ਤੁਹਾਨੂੰ ਸਟੈਂਡ ਲੈਣਾ ਪੈਣਾ ਇੱਕ ਦੂਜੇ ਲਈ, ਇਹ ਨਹੀਂ ਕਿ ਇੱਕ ਆਪਣੇ ਪੰਜਾਬੀ ਦੀ ਕੋਈ ਲੱਤ ਖਿੱਚ ਰਿਹਾ ਤੇ ਤੁਸੀਂ ਕੋਲ ਖੜੇ ਹੱਸੀ ਜਾਓ, ਨਾ ਇਹ ਗੱਲ ਨਾ ਕਰਿਓ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪ੍ਰੋਬਲਮ ਹੋਏਗੀ। ਫਿਰ ਉਹਨਾਂ ਨੇ ਇਹ ਨਹੀਂ ਦੇਖਣਾ ਤੁਹਾਡੇ ਕੋਲ ਗ੍ਰੀਨ ਕਾਰਡ ਹੈ, ਕੱਚੇ ਆ ਪੱਕੇ ਆ, ਤੁਹਾਡੀ ਸਕਿਨ ਹੀ ਕਾਫੀ ਆ ਉਹਨਾਂ ਨੂੰ ਤੁਹਾਡੇ ਤੇ ਟਿੱਪਣੀ ਕਰਨ ਲਈ, ਤੁਹਾਡੇ ਤੇ ਕੋਈ ਵੀ ਨਸਲਵਾਦ ਹਮਲਾ ਕਰਨ ਦੇ ਲਈ। ਬਾਕੀ ਤੁਸੀਂ ਸਮਝ ਗਏ ਹੋਵੋਗੇ। ਕੁਛ ਵੀ ਇਸ ਦੇ ਬਾਰੇ ਕੁਛ ਕਹਿਣਾ ਹੋਇਆ, ਪੁੱਛਣਾ ਹੋਇਆ ਜਾਂ ਤੁਹਾਡੀ ਕੋਈ ਆਪਣੀ ਰਾਏ ਹੋਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਅਗਰ ਥੋੜ੍ਹੀ ਜਿਹੀ ਵੀ ਸਹੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਪੰਜਾਬੀ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ।